ਮੂੰਹ ਤੇ ਥੁੱਕਿਆ ਗਿਆ, ਪਿਸ਼ਾਬ ਤੱਕ ਕੀਤਾ ਗਿਆ ਔਰ ਬੜਾ ਉਹਨਾਂ ਨੂੰ ਜਲੀਲ ਕੀਤਾ ਗਿਆ। ਜਦ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਮੂੰਹ ਦੇ ਉੱਤੇ ਪੈਰ ਰੱਖ ਕੇ ਉਹ ਇਹ ਕਹਿੰਦੇ ਸੀ ਵੀ ਹੁਣ ਬੋਲ ਕੇ ਦਿਖਾਓ ਹਾਲੇਲੂਇਆ, ਤੁਹਾਡੀਆਂ ਕਬਰਾਂ ਇੱਥੇ ਪੁੱਟਾਂਗੇ।
ਇਹਨਾਂ ਦੀ ਚਰਚ ਦੇ ਵਿੱਚ ਜਿਹੜੇ ਬੱਚੇ ਸੀ, ਉਹਨਾਂ ਨੂੰ ਮਾਰਿਆ ਗਿਆ, ਕੁੱਟਿਆ ਗਿਆ ਔਰ ਪਾਸਟਰ ਜੀ ਨੇ ਇੱਥੋਂ ਤੱਕ ਗੱਲ ਕਹਿਤੀ ਸੀ ਵੀ ਮੈਂ ਆਪਣੀ ਇਹ ਜਿਹੜੀ ਚਰਚ ਛੱਡ ਕੇ ਮੈਂ ਹੋਰ ਕਿਤੇ ਚਰਚ ਲਾਵਾਂਗਾ। ਜਿਹੜੇ ਵਿਰੋਧੀ ਉੱਥੇ ਬੜ੍ਹਕਾਂ ਮਾਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਗੱਲ ਕਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਮਾਰਨ ਕੁੱਟਣ ਦੀ ਗੱਲ ਕਰਦੇ ਸੀ, ਅੱਜ ਉਹ ਰੁੱਡਾਂ ਦੇ ਵਿੱਚ ਵੜੇ ਪਏ ਨੇ।
ਮੈਂ ਦੱਸ ਦੇਣਾ ਚਾਹੁੰਦਾ ਖੁੱਲ੍ਹੀ ਆਵਾਜ਼ ਦੇ ਵਿੱਚ ਕਿ ਹੁਣ ਤੁਸੀਂ ਕਿਤੇ ਭੁੱਲ ਕੇ ਵੀ ਕਿਸੇ ਚਰਚ ਦੇ ਉੱਤੇ ਜਾਂ ਕਿਸੇ ਚਰਚ ਦੇ ਜਾਂ ਕਿਸੇ ਬੰਦੇ ਦੇ ਉੱਤੇ ਜੇ ਕਿਸੇ ਮਾੜੀ ਅੱਖ ਵੀ ਤੁਸੀਂ ਰੱਖੀ ਤਾਂ ਤੁਸੀਂ ਜਾਣ ਜਾਓਗੇ ਉਹਦੇ ਨਤੀਜੇ ਕੀ ਹੋਣਗੇ।
ਹਾਲੇਲੂਇਆ! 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 ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜੋ ਸਾਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਵਿਖੇ ਇੱਕ ਘਟਨਾਕ੍ਰਮ ਸਾਡੇ ਸਾਹਮਣੇ ਆਇਆ ਸੀ, ਜਿਹਦੇ ਵਿੱਚ ਪਾਸਟਰ ਸਰਬਜੀਤ ਜੀ ਦੀ ਵੀਡੀਓ ਸਾਡੇ ਸਾਹਮਣੇ ਆਈ ਸੀ ਔਰ ਉਹ ਬਹੁਤ ਭਾਵੁਕ ਹੋ ਕੇ ਇਹਨਾਂ ਨੇ ਪੂਰੇ ਮਸੀਹ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਵੀ ਮੇਰੀ ਚਰਚ ਦੇ ਉੱਪਰ ਅਟੈਕ ਹੋਇਆ, ਇਹਨਾਂ ਦੀ ਚਰਚ ਦੇ ਵਿੱਚ ਜਿਹੜੇ ਬੱਚੇ ਸੀ, ਉਹਨਾਂ ਨੂੰ ਮਾਰਿਆ ਗਿਆ, ਕੁੱਟਿਆ ਗਿਆ ਔਰ ਪਾਸਟਰ ਜੀ ਨੇ ਇੱਥੋਂ ਤੱਕ ਗੱਲ ਕਹਿਤੀ ਸੀ ਵੀ ਮੈਂ ਆਪਣੀ ਇਹ ਜਿਹੜੀ ਚਰਚ ਛੱਡ ਕੇ ਮੈਂ ਹੋਰ ਕਿਤੇ ਚਰਚ ਲਾਵਾਂਗਾ। ਔਰ ਪ੍ਰਭੂ ਦੇ ਅੱਗੇ ਇਹਨਾਂ ਨੇ ਪ੍ਰਾਰਥਨਾ ਵੀ ਕੀਤੀ ਸੀ ਕਿ ਪ੍ਰਭੂ, ਸਾਡੇ ਲਈ ਕੋਈ ਯੋਧੇ ਖੜ੍ਹੇ ਕਰ। ਔਰ ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ, ਜਦੋਂ ਗੱਲ ਸਾਡੇ ਕੋਲ ਸਾਹਮਣੇ ਸਾਡੇ ਆਈ ਔਰ ਸਾਡੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਸਾਰੀ ਟੀਮ ਔਰ ਸਾਡੇ ਬ੍ਰਦਰ ਪੀਟਰ ਜੀ, ਇਹਨਾਂ ਨੇ ਰਾਤ ਹੀ ਜਾ ਕੇ ਜਿਹੜਾ ਉੱਥੇ ਕੰਮ ਕੀਤਾ ਔਰ ਮੇਰੀ ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਔਰ ਅੱਜ ਜਿਹੜੇ ਵਿਰੋਧੀ ਆ, ਉਹਨਾਂ ਦੇ ਪਰਚਾ ਜਿਹੜਾ ਵਾ ਦਰਜ ਹੋ ਚੁੱਕਾ ਵੱਖ-ਵੱਖ ਧਾਰਾ ਦੇ ਅਧੀਨ। ਔਰ ਮੈਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਜਿਹੜੇ ਵਿਰੋਧੀ ਉੱਥੇ ਬੜ੍ਹਕਾਂ ਮਾਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਗੱਲ ਕਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਮਾਰਨ ਕੁੱਟਣ ਦੀ ਗੱਲ ਕਰਦੇ ਸੀ, ਅੱਜ ਉਹ ਰੁੱਡਾਂ ਦੇ ਵਿੱਚ ਵੜੇ ਪਏ ਨੇ ਔਰ ਪਰਮੇਸ਼ਵਰ ਨੇ ਫੇਰ ਇੱਕ ਵਾਰ ਸਾਡੀ ਜਿੱਤ ਕਰਾਈ ਆ। ਇਹਦੇ ਲਈ ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਜ਼ਿਆਦਾ ਧੰਨਵਾਦ ਕਰਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ।
ਹਾਲੇਲੂਇਆ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੈਂ ਪਾਸਟਰ ਸਰਬਜੀਤ ਸਿੰਘ, ਤੁਸੀਂ ਸਾਰੇ ਮੈਨੂੰ ਜਾਣਦੇ ਆ। ਬੀਤੇ ਦਿਨਾਂ ਦੇ ਵਿੱਚ ਮੇਰੀ ਵੀਡੀਓ ਵਾਇਰਲ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਜਿਹੜੇ ਸ਼ਰਾਰਤੀ ਅਨਸਰ, ਜਿਨ੍ਹਾਂ ਦੇ ਮਨਸੂਬੇ ਇਹ ਆ ਕਿ ਅਸੀਂ ਚਰਚਾਂ ਬਣਨ ਨਹੀਂ ਦੇਣੀਆਂ, ਚਰਚਾਂ ਲੱਗਣ ਨਹੀਂ ਦੇਣੀਆਂ, ਉਹਨਾਂ ਦੇ ਇਹ ਗੰਦੀ ਮਾਨਸਿਕਤਾ ਦੇ ਨਾਲ ਉਹ ਚਰਚ ਦੇ ਵਿੱਚ ਆਏ ਔਰ ਬੱਚਿਆਂ ਨੂੰ ਇਕੱਲਿਆਂ ਦੇਖ ਕੇ ਉਹਨਾਂ ਨੂੰ ਧੋਖੇ ਨਾਲ ਬੁਲਾ ਕੇ ਉਹਨਾਂ ਨਾਲ ਨਾ ਕੇਵਲ ਮਾਰ ਕੁੱਟ ਕੀਤੀ, ਬਲਕਿ ਉਸ ਨੂੰ ਕੁੱਟਮਾਰ ਕਰਦੇ ਆਪਣੇ ਕਮਰੇ 'ਚ ਕਿਡਨੈਪ ਕਰਕੇ ਬਹੁਤ ਉਹਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ, ਮੂੰਹ ਤੇ ਥੁੱਕਿਆ ਗਿਆ, ਪਿਸ਼ਾਬ ਤੱਕ ਕੀਤਾ ਗਿਆ ਔਰ ਬੜਾ ਉਹਨਾਂ ਨੂੰ ਜਲੀਲ ਕੀਤਾ ਗਿਆ। ਜਦ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਮੂੰਹ ਦੇ ਉੱਤੇ ਪੈਰ ਰੱਖ ਕੇ ਉਹ ਇਹ ਕਹਿੰਦੇ ਸੀ ਵੀ ਹੁਣ ਬੋਲ ਕੇ ਦਿਖਾਓ ਹਾਲੇਲੂਇਆ, ਤੁਹਾਡੀਆਂ ਕਬਰਾਂ ਇੱਥੇ ਪੁੱਟਾਂਗੇ। ਇਸ ਤਰ੍ਹਾਂ ਦੀਆਂ ਜਬਰ ਜ਼ੁਲਮ ਜਦ ਮੇਰੇ ਬੱਚਿਆਂ ਨਾਲ ਹੋਇਆ, ਬੀਤੇ ਦਿਨੀਂ ਮੈਂ ਦੱਸਿਆ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਮੇਰੇ ਤੇ ਜ਼ੁਲਮ ਢਾਏ, ਮੇਰੇ ਪਰਿਵਾਰ ਦੇ ਉੱਤੇ ਜ਼ੁਲਮ ਢਾਏ। ਤਾਂ ਕੁਝ ਸਮੇਂ ਦੇ ਲਈ ਅਸੀਂ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ ਸੀ ਕਿ ਇਹ ਪੰਜਾਬ ਦੇ ਵਿੱਚ ਵੀ ਹੁਣ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ ਇਦਾਂ ਦੀ ਮਾਨਸਿਕਤਾ ਦੇ ਲੋਕ ਰਹਿੰਦੇ ਨੇ। ਪਰ ਜਦੋਂ ਮੈਨੂੰ ਗਲੋਬਲ ਐਕਸ਼ਨ ਕਮੇਟੀ ਦੇ ਵਿੱਚੋਂ ਪ੍ਰਧਾਨ ਗੌਰਵ ਜੀ ਦਾ ਫੋਨ ਆਇਆ ਔਰ ਰਾਜ ਸਿੱਧੂ ਜੀ ਇਹ ਉਸੇ ਸਮੇਂ ਮੇਰੇ ਕੋਲ ਆਏ, ਬ੍ਰਦਰ ਲੂਕਸ ਜੀ ਨਾਲ ਮੇਰੀ ਫੋਨ ਤੇ ਗੱਲਬਾਤ ਹੋਈ ਔਰ ਰਾਤ ਨੂੰ ਮੀਂਹ ਪੈਂਦੇ ਦੇ ਵਿੱਚ ਪੀਟਰ ਬਲੰਤਪੁਰੀ ਜੀ ਉਸੇ ਸਮੇਂ ਅੱਧੀ ਰਾਤ ਨੂੰ ਆ ਕੇ ਖੜੇ ਹੋ ਗਏ। ਤੁਸੀਂ ਯਕੀਨ ਮੰਨਿਓ, ਜਦੋਂ ਇਹ ਖੜੇ ਹੋਏ ਤਾਂ ਮੈਨੂੰ ਐਂ ਲੱਗਿਆ ਕਿ ਮੇਰੇ ਨਾਲ ਅਪੋਸਟਲ ਅੰਕੁਰ ਨਰੂਲਾ ਜੀ ਆ ਕੇ ਖੜੇ ਹੋ ਗਏ ਆ। ਹਾਲੇਲੂਇਆ। ਤਾਂ ਮੈਨੂੰ ਹੌਸਲਾ ਬੜਾ ਮਿਲਿਆ ਕਿ ਸੱਚਮੁੱਚ ਸਾਡੇ ਆਤਮਿਕ ਪਿਤਾ ਨੇ ਐਦਾਂ ਦੇ ਸਾਡੇ ਨਾਲ ਯੋਧਿਆਂ ਨੂੰ ਖੜਾ ਕੀਤਾ ਆ ਕਿ ਜਿਹਦੇ ਦੁਆਰਾ ਸਾਨੂੰ ਬੜੀ ਦਲੇਰੀ ਮਿਲੀ। ਔਰ ਉਸ ਗ੍ਰੇਸ ਦੇ ਨਾਲ ਜਦੋਂ ਅਸੀਂ ਅੱਗੇ ਵਧੇ, ਪ੍ਰਾਰਥਨਾਵਾਂ ਦੇ ਦੁਆਰਾ ਜਦੋਂ ਅਸੀਂ ਅੱਗੇ ਵਧੇ, ਤਾਂ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਜਿੱਤ ਦਿੱਤੀ। ਜਿਹੜੇ ਸ਼ਹਿਰ ਦੇ ਖੱਬੀ ਖਾਨ ਬਣੀ ਫਿਰਦੇ ਸੀ, ਜਿਹੜੇ ਦੱਸਦੇ ਸੀ ਵੀ ਅਸੀਂ ਬਹੁਤ ਪਤਾ ਨਹੀਂ ਕੀ ਚੀਜ਼ ਵਾਂ, ਉਹ ਅੱਜ ਖੁੱਡਾਂ ਦੇ ਵਿੱਚ ਵੜ ਗਏ ਆ ਤੇ ਅੱਜ ਉਹ ਲੁਕਦੇ ਫਿਰਦੇ ਆ। ਪਰਮੇਸ਼ਰ ਨੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਤੇ ਉਹਨਾਂ ਤੇ ਬਣਦੀਆਂ ਧਾਰਾਂ ਲੱਗੀਆਂ ਆ। ਸੱਤ ਪੇਜਾਂ ਦੀ FIR ਮੇਰੇ ਹੱਥ ਦੇ ਵਿੱਚ ਵਾ ਔਰ ਪਰਮੇਸ਼ਰ ਨੇ ਉਹਨਾਂ ਨੂੰ ਸ਼ਰਮਿੰਦਾ ਕਰ ਦਿੱਤਾ। ਔਰ ਮੈਂ ਦੱਸ ਦੇਣਾ ਚਾਹੁੰਦਾ ਉਹਨਾਂ ਵਿਰੋਧੀਆਂ ਨੂੰ, ਕਿਤੇ ਐ ਭੁਲੇਖੇ 'ਚ ਨਾ ਹੋਏ ਰਹਿਓ, ਇਸ ਗੱਲ ਨੂੰ ਐ ਨਾ ਸਮਝ ਲਿਓ ਕਿ ਮਸੀਹ ਲੋਕ ਕੁਝ ਵੀ ਨਹੀਂ ਕਰਦੇ, ਇਹ ਸਿਰਫ ਜ਼ੁਲਮ ਸਹਿੰਦੇ ਆ। ਜ਼ੁਲਮ ਜਿੰਨਾ ਸਹਿਣਾ ਸੀ, ਸਾਡੇ ਖੁਦਾ ਨੇ ਸਹਿ ਲਿਆ। ਉਹਨੇ ਪਾਪਾਂ ਦੇ ਲਈ ਮਰਨਾ ਸੀ, ਉਹਨੇ ਮਰ ਲਿਆ। ਉਹਨੇ ਦੁਬਾਰਾ ਸਾਨੂੰ ਹੁਣ ਪਾਪਾਂ ਦੇ ਲਈ ਮਰਨ ਦੀ ਲੋੜ ਨਹੀਂ। ਤਾਂ ਜਿੱਦਾਂ ਉਹ ਜ਼ੁਲਮ ਸਾਡੇ ਲਈ ਸਹਿਆ ਤੇ ਹੁਣ ਸਾਨੂੰ ਜ਼ੁਲਮ ਸਹਿਣ ਦੀ ਵੀ ਲੋੜ ਨਹੀਂ ਆ। ਸਾਡੇ ਨਾਲ ਅੱਜ ਪੰਜਾਬ ਦੀ ਕ੍ਰਿਸਚੀਅਨ ਕਮਿਊਨਿਟੀ ਇੰਨੀ ਜਾਗ ਚੁੱਕੀ ਆ ਕਿ ਹੁਣ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਖੁੱਲ੍ਹੀ ਆਵਾਜ਼ ਦੇ ਵਿੱਚ ਕਿ ਹੁਣ ਤੁਸੀਂ ਕਿਤੇ ਭੁੱਲ ਕੇ ਵੀ ਕਿਸੇ ਚਰਚ ਦੇ ਉੱਤੇ ਜਾਂ ਕਿਸੇ ਚਰਚ ਦੇ ਜਾਂ ਕਿਸੇ ਬੰਦੇ ਦੇ ਉੱਤੇ ਜੇ ਕਿਸੇ ਮਾੜੀ ਅੱਖ ਵੀ ਤੁਸੀਂ ਰੱਖੀ ਤਾਂ ਤੁਸੀਂ ਜਾਣ ਜਾਓਗੇ ਉਹਦੇ ਨਤੀਜੇ ਕੀ ਹੋਣਗੇ। ਮੈਂ ਤੁਹਾਨੂੰ ਖਬਰਦਾਰ ਕਰ ਦੇਣਾ ਚਾਹੁੰਦਾ, ਅੱਜ ਦਾ ਮਸੀਹ, ਅੱਜ ਦਾ ਪੰਜਾਬ ਦਾ ਮਸੀਹ ਖਾਸ ਕਰਕੇ ਉਹ ਜਾਗਿਆ ਹੋਇਆ ਆ। ਔਰ ਮੈਂ ਤਮਾਮ ਆਪਣੇ ਪਾਸਟਰ ਸਾਹਿਬਾਨਾਂ ਨੂੰ ਔਰ ਖੁਦਾਵੰਦ ਦੇ ਖਾਦਮਾਂ ਨੂੰ ਇਹ ਅਪੀਲ ਕਰਦਾ ਕਿ ਉੱਠੋ, ਜਾਗੋ, ਇੱਕ ਮਨ ਰਹੋ, ਇੱਕ ਚਿੱਤ ਰਹੋ। ਸਾਡੇ ਵਿਚਾਰਧਾਰਾ ਅਲੱਗ ਹੋ ਸਕਦੇ ਨੇ, ਸਾਡੀਆਂ ਸੰਸਥਾਵਾਂ ਅਲੱਗ ਹੋ ਸਕਦੀਆਂ, ਲੇਕਿਨ ਸਾਡਾ ਆਤਮਾ ਇੱਕ ਵਾ, ਜਿਹੜਾ ਸਾਰਿਆਂ ਦੇ ਵਿੱਚ ਪਰਮੇਸ਼ਰ ਨੇ ਇੱਕੋ ਜਿਹਾ ਪਾਇਆ। ਤਾਂ ਅਸੀਂ ਉਸੇ ਆਤਮਾ ਦੇ ਵਿੱਚ ਇਕੱਠੇ ਹੋ ਕੇ ਇੱਕ ਕਾਲ ਦੇ ਦੁਆਰਾ ਖੜੇ ਹੋਈਏ ਔਰ ਪਰਮੇਸ਼ਰ ਦੀ ਗ੍ਰੇਸ ਦੇ ਨਾਲ ਉਹਨਾਂ ਵਿਰੋਧੀਆਂ ਨੂੰ ਠੋਕਵਾਂ ਜਵਾਬ ਦਈਏ। ਸਾਰਿਆਂ ਨੂੰ ਜੈ ਮਸੀਹ ਦੀ। ਔਰ ਜਾਂਦਾ ਹੋਇਆ ਮੈਂ ਇੱਕ ਵਾਰ ਫਿਰ ਤੋਂ ਸਾਡੇ ਪ੍ਰਧਾਨ ਗੌਰਵ ਜੀ ਦਾ ਦਿਲੋਂ ਧੰਨਵਾਦ ਕਰਦਾ, ਸਾਡੇ ਲੀਡਰਸ਼ਿਪ ਅਵੇਅਰਨੈਸ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਅੱਧੀ ਰਾਤ ਨੂੰ ਖੜੇ ਹੋਏ, ਸਾਡੇ ਪ੍ਰਧਾਨ ਲੱਕੀ ਜੀ ਦਾ ਧੰਨਵਾਦ ਕਰਦਾ ਦਿਲੋਂ, ਜਿਹੜੇ ਸਾਡੇ ਨਾਲ ਦਿਨ ਰਾਤ ਮੋਢਾ ਲਾ ਕੇ, ਸਾਡੇ ਪਿਆਰੇ ਭਰਾ ਰਾਜ ਜੀ, ਲੁਧਿਆਣੇ ਦੇ ਵਿੱਚ ਇੱਕ ਬਹੁਤ ਵਧੀਆ ਲੀਡਰ ਪਰਮੇਸ਼ਰ ਨੇ ਇਹਨਾਂ ਨੂੰ ਠਹਿਰਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਪਿਆਰੇ ਲੂਕਸ ਮਸੀਹ ਜੀ, ਜਿਹੜੇ ਹਰ ਸਮੇਂ 24 ਘੰਟੇ ਇਹਨਾਂ ਦੀ ਡਿਊਟੀ, ਅੱਧੀ ਰਾਤ ਨੂੰ ਮੈਸੇਜ ਕੀਤਾ, ਅੱਧੀ ਰਾਤ ਨੂੰ ਰਿਪਲਾਈ ਆ ਗਿਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਅਖੀਰ ਵਿੱਚ ਮੈਂ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਨਰੂਲਾ ਜੀ ਦਾ ਦਿਲੋਂ ਧੰਨਵਾਦ ਕਰਦਾ। ਦੋਨੋਂ ਹੱਥ ਚੱਕ ਕੇ ਪਰਮੇਸ਼ਰ ਨੂੰ ਤਾਰੀਫ ਕਰਦਾ ਹੋਇਆ ਕਹਿਣਾ ਕਿ ਸਾਡੇ ਉੱਤੇ ਪਰਮੇਸ਼ਰ ਨੇ ਐਦਾਂ ਦੇ ਖਾਦਮਾਂ ਨੂੰ ਠਹਿਰਾਇਆ ਜਿਹੜੇ ਦਿਨ ਰਾਤ ਆਪਣੀ ਕੌਮ ਲਈ ਪਹਿਰਾ ਦਿੰਦੇ। ਤੇ ਮੈਂ ਦੁਆ ਮੰਗਦਾ ਆਪਣੀ ਸਾਰੀ ਟੀਮ ਦੇ ਨਾਲ ਕਿ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ, ਉਹਨਾਂ ਦੀ ਮਿਨਿਸਟਰੀ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਆਤਮਿਕ ਬੱਚਿਆਂ ਤੇ ਪਰਮੇਸ਼ਰ ਦੇ ਦੂਤਾਂ ਦੇ ਪਹਿਰੇ ਹਮੇਸ਼ਾ ਲੱਗੇ ਰਹਿਣ। ਸਾਰਿਆਂ ਨੂੰ ਜੈ ਮਸੀਹ ਦੀ, ਜੈ ਮਸੀਹ ਦੀ।